ਮੈਂ ਕਾਲਜ ਵਿੱਚ ਪੜ੍ਹਨ ਲੱਗਾ ਸੀ ਜਦੋਂ ਮੇਰੀ ਭਾਬੀ ਨਵੀਂ-ਨਵੀਂ ਵਿਆਹੀ ਸੀ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਅਸੀਂ ਤਾਂ ਸਾਰੇ ਮੇਰੇ ਭਰਾ ਨੂੰ ਕਹਿੰਦੇ ਸੀ ਕਿ ਤੇਰੇ ਤਾਂ ਲਾਟਰੀ ਲੱਗ ਗਈ ਤੈਨੂੰ ਇੰਨੀ ਸੋਹਣੀ ਘਰ ਵਾਲੀ ਜੋ ਮਿਲ ਗਈ ਮੈਂ ਤਾਂ ਚਾਹੁੰਦਾ ਸੀ ਕਿ ਮੇਰਾ ਵਿਆਹ ਮੇਰੀ ਭਾਬੀ ਦੀ ਭੈਣ ਨਾਲ ਹੋਵੇ ਪਰ ਭਾਬੀ ਦੀ ਭੈਣ ਜ਼ਿਆਦਾ ਸੋਹਣੀ ਨਹੀਂ ਸੀ ਮੇਰਾ ਭਰਾ ਦबई ਜੀ ਕੰਮ ਕਰਦਾ ਸੀ ਜਿਸ ਕਰਕੇ ਉਸਨੇ ਵਾਪਸ ਚਲੇ ਜਾਣਾ ਸੀ ਮੇਰੇ ਭਰਾ ਨੇ ਸਿਰਫ 1 ਮਹੀਨਾ ਛੁੱਟੀ ਰਹਿਣ ਤੋਂ ਬਾਅਦ ਵਾਪਸ ਜਾਣਾ ਸੀ ਭਾਬੀ ਥੋੜੇ ਗਰੀਬ ਘਰ ਦੀ ਸੀ ਜਿਸ ਕਰਕੇ ਉਸ ਦਾ ਵਿਆਹ ਮੇਰੇ ਭਰਾ ਨਾਲ ਹੋ ਗਿਆ ਕਿਉਂਕਿ ਉਹ ਤਾਂ ਬੜੀ ਸੋਹਣੀ ਸੀ ਪਰ ਮੇਰਾ ਭਰਾ ਬਿਲਕੁਲ ਵੀ ਸੋਹਣਾ ਨਹੀਂ ਸੀ ਪਰ ਮੇਰਾ ਭਰਾ ਪੈਸੇ ਚੰਗੇ ਕਮਾ ਲੈਂਦਾ ਸੀ ਜਿਸ ਕਰਕੇ ਭਾਬੀ ਨਾਲ ਉਹਦਾ ਵਿਆਹ ਹੋਇਆ ਮੈਂ ਤਾਂ ਆਪਣੇ ਭਰਾ ਦੀ ਚੰਗੀ ਕਿਸਮਤ ਮੰਨਦਾ ਸੀ ਉਸ ਨੂੰ ਇੰਨੀ ਸੋਹਣੀ ਕੁੜੀ ਜੋ ਮਿਲੀ ਸੀ ਉਸ ਘਰ ਦੇ ਸਾਰੇ ਕੰਮ ਕਰਦੀ ਸਾਡੇ ਘਰ ਵਿੱਚ ਭਾਬੀ ਮੇਰਾ ਭਰਾ ਤੇ ਮੇਰੀ ਮਾਂ ਤੋਂ ਬਿਨਾ ਕੋਈ ਨਹੀਂ ਸੀ ਮੇਰੀ ਮਾਤੇ ਭਾਬੀ ਦੀ ਵਧੀਆ ਬਣਦੀ ਸੀ ਭਾਬੀ ਸਾਰੇ ਪਰਿਵਾਰ ਦਾ ਬੜਾ ਧਿਆਨ ਰੱਖਦੀ ਸਾਡਾ ਸਾਰਾ ਪਰਿਵਾਰ ਉਸ ਤੋਂ ਬੜਾ ਖੁਸ਼ ਸੀ ਮੈਂ ਤਾਂ ਬਸ ਏਸੀ ਗੱਲ ਦੀ ਈ ਗੱਲ ਦੀ ਅੜੀ ਕਰਦਾ ਰਹਿੰਦਾ ਕਿ ਕਦੋਂ ਮੇਰਾ ਭਰਾ ਇਥੋਂ ਜਾਵੇ ਤੇ ਮੈਂ ਆਪਣੀ ਭਾਬੀ ਨਾਲ ਗੱਲਾਂ ਬਾਤਾਂ ਕਰਾਂ ਕਿਉਂਕਿ ਮੈਨੂੰ ਬਹੁਤ ਪਸੰਦ ਸੀ ਬਸ ਮੇਰਾ ਦਿਲ ਹਰ ਸਮੇਂ ਉਸ ਦੇ ਪਿੱਛੇ ਹੀ ਲੱਗਾ ਰਹਿੰਦਾ ਸੀ ਹੁਣ ਮੇਰਾ ਭਰਾ ਇੱਕ ਮਹੀਨੇ ਦੀ ਛੁੱਟੀ ਕੱਟ ਕੇ ਵਾਪਸ ਚਲਾ ਗਿਆ ਸੀ ਬੇਸ਼ੱਕ ਰਿਸ਼ਤੇ ਜੋ ਮੇਰੀ ਭਾਬੀ ਲੱਗਦੀ ਸੀ ਪਰ ਪਤਾ ਨਹੀਂ ਕਿਉਂ ਵੇਖਣ ਵਿੱਚ ਮੈਨੂੰ ਉਸ ਨੂੰ ਪਿਆਰ ਜਿਆ ਹੋ ਗਿਆ। ਮੇਰੀ ਕਾਲਜ ਵਿੱਚ ਕੋਈ ਗਰਲਫ੍ਰੈਂਡ ਨਹੀਂ ਸੀ। ਮੈਂ ਕਦੇ ਵੀ ਕਿਸੇ ਕੁੜੀ ਵੱਲ ਇੰਨਾ ਧਿਆਨ ਨਹੀਂ ਦਿੱਤਾ ਜਿੰਨਾ ਧਿਆਨ ਮੈਂ ਉਸ ਵੱਲ ਦਿੰਦਾ ਸੀ। ਕਾਲਜ ਵਿੱਚ ਬਹੁਤ ਕੁੜੀਆਂ ਸੀ ਪਰ ਮੇਰੀ ਭਾਬੀ ਸਭ ਤੋਂ ਖੂਬਸੂਰਤ ਸੀ। ਇੱਕ ਦਿਨ ਮੈਂ ਉਸ ਨੂੰ ਕਹਿ ਦਿੱਤਾ ਕਿ ਜੇਕਰ ਮੈਂ ਤਨਹਾ ਹਾਸਾ ਮਜ਼ਾਕ ਕਰਾਂ ਤੂੰ ਗੁੱਸਾ ਤਾਂ ਨਹੀਂ ਕਰੋਗੀ? ਤਾਂ ਉਹ ਕਹਿਣ ਲੱਗੀ ਮੈਂ ਤੇਰਾ ਗੁੱਸਾ ਕੀ ਕਰਨਾ? ਤੂੰ ਕਿਹੜਾ ਕੋਈ ਬਗਾਨਾ? ਮੈਂ ਤੇਰਾ ਗੁੱਸਾ ਨਹੀਂ ਕਰਦੀ। ਜਦੋਂ ਵੀ ਮਾਕੋੜ ਹੁੰਦੀ ਤਾਂ ਮੈਂ ਭਾਬੀ ਨਾਲ ਗੱਲਾਂ ਨਾ ਕਰਦਾ। ਕਿਉਂਕਿ ਮੰਮੀ ਮੈਨੂੰ ਹਮੇਸ਼ਾ ਟੋਕਦੀ ਕਿ ਐਵੇਂ ਨਾ ਭਾਬੀ ਨੂੰ ਤੰਗ ਕਰਿਆ ਕਰ ਐਵੇਂ ਕਈ ਵਾਰੀ ਅਗਲਾ ਗੁੱਸਾ ਕਰ ਜਾਂਦਾ ਪਰ ਭਾਬੀ ਮੇਰੀ ਗੱਲ ਦਾ ਗੁੱਸਾ ਨਹੀਂ ਸੀ ਕਰਦੀ ਇੱਕ ਦਿਨ ਅਸੀਂ ਤਿੰਨੋਂ ਜਣੇ ਬੈੱਡ 'ਤੇ ਟੀਵੀ ਵੇਖ ਰਹੇ ਸੀ ਤੇ ਕਰਜਾਈ ਵਿੱਚ ਹੀ ਬੈਠੇ ਸੀ ਮੇਰੀ ਮਾਂ ਤੇ ਮੇਰੀ ਭਰਜਾਈ ਦੋਨੋਂ ਇੱਕ ਪਾਸੇ ਸੀ ਤੇ ਮੈਂ ਦੂਜੇ ਪਾਸੇ ਸੀ ਹੌਲੀ-ਹੌਲੀ ਮੈਂ ਰਚਾਈ ਵਿੱਚ ਆਪਣੇ ਪੈਰ ਭਾਬੀ ਨੂੰ ਲਾ ਰਿਹਾ ਸੀ ਉਹ ਮੇਰੇ ਵੱਲ ਬੜੇ ਧਿਆਨ ਨਾਲ ਵੇਖ ਰਹੀ ਸੀ ਪਹਿਲਾਂ ਤਾਂ ਉਸ ਨੂੰ ਲੱਗਾ ਕਿ ਮੈਂ ਭੁਲੇਖੇ ਵਿੱਚ ਲਾ ਦਿੱਤੇ ਪਰ ਬਾਅਦ ਵਿੱਚ ਜਿੱਤਾਂ ਮੈਂ ਉਸ ਨੂੰ ਬਾਰ-ਬਾਰ ਕਰਿਆ ਉਹ ਮੇਰੇ ਮੂੰਹ ਵੱਲ ਦੇਖ ਰਹੀ ਸੀ ਕਿ ਮੈਂ ਉਸ ਵੱਲ ਦੇਖ ਕੇ ਮਸਕਰਾ ਰਿਹਾ ਸੀ ਪਰ ਉਹ ਕੁਝ ਨਾ ਬੋਲੀ ਉਸਨੇ ਆਪਣਾ ਪੈਰ ਸਾਈਡ ਤੇ ਕੀਤਾ ਸ਼ਾਇਦ ਉਸ ਨੂੰ ਚੰਗਾ ਨਾ ਲੱਗਿਆ ਹੋਵੇ ਪਰ ਇਹ ਗੱਲ ਦਾ ਜੀ ਮੈਨੂੰ ਬਿਲਕੁਲ ਨਹੀਂ ਪਤਾ ਸੀ ਉਹ ਇਸ ਤਰ੍ਹਾਂ ਕਰਨ ਦੀ ਕੀ ਫੀਲ ਕਰਦੀ ਸੀ ਪਰ ਮੈਂ बार-बार ਉਸਦੇ ਪੈਰ ਨੂੰ ਟੱਚ ਕਰ ਰਿਹਾ ਸੀ ਫਿਰ ਉਹ ਉੱਥੋਂ ਉੱਠ ਕੇ ਚਲੀ ਗਈ ਤੇ ਕਹਿਣ ਲੱਗੀ ਕਿ ਮੰਮੀ ਮੈਂ ਹੁਣੇ ਆਉਣੀ ਆ ਉਸ ਤੋਂ ਬਾਅਦ ਆ ਕੇ ਉਹ ਕੁਰਸੀ ਤੇ ਬੈਠ ਗਈ ਸੀ ਮੇਰੀ ਮਾਂ ਨੇ ਉਸਨੂੰ ਕਿਹਾ ਕਿ ਠੰਡ ਬਹੁਤ ਆ ਤੂੰ ਰਜਾਈ ਚ ਆ ਜਾ ਤਾਂ ਕਹਿਣ ਲੱਗੀ ਨਹੀਂ ਮੰਮੀ ਮੈਨੂੰ ਇੰਨੀ ਠੰਡ ਨਹੀਂ ਲੱਗਦੀ ਮੈਂ ਕੁਰਸੀ ਤੇ ਹੀ ਠੀਕ ਆ ਉਸ ਤੋਂ ਬਾਅਦ ਆਪਣੇ ਕਮਰੇ ਵਿੱਚ ਆ ਕੇ ਸੌਂ ਗਈ ਭਾਬੀ ਦੇ ਉੱਥੋਂ ਜਾਣ ਤੋਂ ਬਾਅਦ ਮੇਰਾ ਤਾਂ ਦਿਲ ਹੀ ਨਹੀਂ ਲੱਗ ਰਿਹਾ ਸੀ ਦਿਲ ਕਰਦਾ ਸੀ ਕਿ ਭਾਬੀ ਦੇ ਕੰਬਲ ਚ ਵੜ ਜਾ ਪਰ ਕੀ ਕਰਦਾ ਡਰ ਬੜਾ ਲੱਗਦਾ ਸੀ ਕਿਉਂਕਿ ਜਿਸ ਤਰ੍ਹਾਂ ਭਾਬੀ ਉੱਥੋਂ ਉੱਟ ਕੇ ਗਈ ਸੀ ਮੈਨੂੰ ਪੱਕਾ ਲੱਗਦਾ ਸੀ ਕਿ ਉਸ ਨੇ ਗੁੱਸਾ ਕੀਤਾ ਹੋਵੇ ਅਗਲੇ ਦਿਨ ਭਾਬੀ ਮੈਨੂੰ ਕਹਿਣ ਲੱਗੀ ਕਿ ਰਾਤ ਤੈਨੂੰ ਕੀ ਹੋ ਗਿਆ ਸੀ ਤੂੰ ਮੇਰੇ ਪੈਰਾਂ ਨੂੰ ਕਿਉਂ ਛੇੜੀ ਜਾਂਦਾ ਸੀ ਮੈਂ ਕਿਹਾ ਭਾਬੀ ਸਮਝਣ ਵਾਲੇ ਤਾਂ ਇਸ਼ਾਰਾ ਹੀ ਸਮਝ ਜਾਂਦੇ ਨੇ ਮੈਂ ਆਪਣੇ ਮੂੰਹੋਂ ਇਹ ਗੱਲ ਬੋਲ ਕੇ ਤੁਹਾਨੂੰ ਨਹੀਂ ਦੱਸ ਸਕਦਾ ਫਿਰ ਉਹ ਹੱਸਣ ਲੱਗੀ ਤੇ ਕਹਿੰਦੀ ਜਾਂ ਝੱਲਾ ਜਿਆ ਮੈਂ ਉਸ ਨੂੰ ਕਿਹਾ ਤੁਸੀਂ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੇ ਮੈਨੂੰ ਕਹਿਣ ਲੱਗੀ ਤੂੰ ਇਹ ਗੱਲ ਕਿੰਨੀ ਵਾਰੀ ਪੁੱਛੇਗਾ ਤੂੰ ਪਹਿਲਾਂ ਵੀ ਮੈਨੂੰ ਇਹ ਗੱਲ ਕਹੀ ਸੀ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੇ ਜਦੋਂ ਮੈਂ ਤੇਨਨ ਇੱਕ ਵਾਰੀ ਆਖ ਦਿੱਤਾ ਕਿ ਮੈਂ ਤੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ ਫਿਰ ਤੂੰ ਕਿਉਂ بار-बार ਪੁੱਛਦਾ ਮੈਂ ਕਿਹਾ ਫੇਰ ਤਾਂ ਠੀਕ ਆ ਫਿਰ ਮੈਂ ਭਾਬੀ ਦੇ ਹੱਥ ਚੁੰਮ ਲੇ ਤੇ ਮੈਂ ਕਿਹਾ ਤੁਸੀਂ ਬੜੇ ਚੰਗੇ ਹੋ ਉਹ ਮੇਰੀ ਗੱਲ ਤੇ ਹੱਸਣ ਲੱਗ ਜਾਂਦੀ ਸੀ ਉਹ ਸੱਸ ਬਹੁਤ ਵਧੀਆ ਸੀ ਕਿ ਬਹੁਤ ਹੀ ਹਸਮੁਖ ਸੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਦੀ ਸੀ ਸ਼ਾਇਦ ਉਸ ਨੂੰ ਮੇਰਾ ਇਸ਼ਾਰਾ ਚੰਗੀ ਤਰ੍ਹਾਂ ਸਮਝ ਨਹੀਂ ਆਉਂਦਾ ਸੀ ਮੈਂ ਕਿਸੇ ਨਾਲ ਅੱਜ ਤੱਕ ਇਹ ਸਭ ਕੁਝ ਨਹੀਂ ਕੀਤਾ ਸੀ ਅਤੇ ਉਹ ਹਰ ਵਾਰ ਮੈਨੂੰ ਕਹਿੰਦੀ ਸੀ ਕੁੜੀਆਂ ਤੋਂ ਦੂਰ ਰਿਹਾ ਕਰ ਅੱਜ ਕੱਲ੍ਹ ਦੀਆਂ ਕੁੜੀਆਂ ਬੜੀਆਂ ਧੋਖੇबाज ਨੇ ਅਤੇ ਕਾਲਜ ਵਿੱਚ ਤੈਨੂੰ ਇਦਾਂ ਦੀਆਂ ਬਹੁਤ ਮਿਲਣਗੀਆਂ ਮੈਂ ਤਾਂ ਕਿਸੇ ਕੁੜੀ ਬਲੱਖ ਚੱਕ ਕੇ ਦੇਖਦਾ ਨਹੀਂ ਸੀ ਕਹਿਣ ਲੱਗੀ ਬੜੀ ਚੰਗੀ ਗੱਲ ਐ ਤੂੰ ਬਹੁਤ ਸਿਆਣਾ ਮੁੰਡਾ ਤੂੰ ਆਪਣੀ ਪੜ੍ਹਾਈ ਪੂਰੀ ਕਰ ਤੇ ਆਪਣੇ ਭਰਾ ਕੋਲ ਜਾ ਉੱਥੇ ਜਾ ਕੇ ਪੈਸੇ ਕਮਾ ਤੇਰਾ ਵੀਰਾ ਦੱਸਦਾ ਕਿ ਇੱਥੇ ਉਹ ਬਹੁਤ ਜ਼ਿਆਦਾ ਪੈਸਾ ਬਣ ਜਾਂਦਾ ਕਿਉਂਕਿ ਤੇਰੇ ਭਰਾ ਨੇ ਉੱਥੇ ਡਰਾਈਵਰੀ ਦਾ ਲਾਇਸੈਂਸ ਵੀ ਲੈ ਲਿਆ ਤੇ ਹੁਣ ਤੇਰਾ ਵੀਰਾ ਕਹਿੰਦਾ ਸੀ ਕਿ ਆਪਾਂ ਉੱਥੇ ਚੱਲਾਂਗੇ ਤੂੰ ਵੀ ਇੰਨੀ ਮਿਹਨਤ ਕਰ ਤਾਂ ਕਿ ਤੂੰ ਸਾਡੇ ਮਗਰ ਮਗਰ ਉੱਥੇ ਆ ਜਾਵੇਂ ਮੈਂ ਕਿਹਾ ਠੀਕ ਐ ਭਾਬੀ ਜੋ ਤੁਸੀਂ ਕਹੋਗੇ ਤੁਹਾਡਾ ਹੁਕਮ ਸਿਰ ਮੱਥੇ ਮੈਂ ਆਪਣਾ ਪੋਲਾ ਜਿਹਾ ਤੋਸਦੀ ਗਰਦਨ ਤੇ ਲਾ ਰਿਹਾ ਸੀ ਮੇਰੇ ਇਦਾਂ ਕਰਨ ਨਾਲ ਹਸਣ ਲੱਗ ਪਈ ਤੇ ਮੈਨੂੰ ਕਹਿਣ ਲੱਗੀ ਤਣਾ ਕਰ ਮੇਰੇ ਬੜੀ ਉਦਗੁਦੀ ਹੁੰਦੀ ਹੈ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਤਾਂ ਤੁਹਾਨੂੰ ਇਦਾਂ ਹੀ ਛੇੜੂਗਾ ਫਿਰ ਉਸ ਨੂੰ ਲੱਗ ਰਿਹਾ ਸੀ ਮੈਂ ਉਸ ਨੂੰ ਛੇੜ ਰਿਹਾ ਮੈਂ ਤਾਂ ਉਸ ਦੇ ਨਾਲ ਕੁਝ ਹੋਰ ਹੀ ਚਾਹੁੰਦਾ ਸੀ ਪਰ ਉਹ ਸਮਝ ਨਹੀਂ پا ਰਹੀ ਸੀ ਕਿ ਉਸ ਨੂੰ ਕਿਵੇਂ ਸਮਝਾਉਂਦਾ ਕਿ ਮੈਂ ਕੀ ਚਾਹਣਾ ਮੈਂ ਉਸ ਦੇ ਨਾਲ ਸਮਾਂ ਬਿਤਾਉਣਾ ਚਾਹੁੰਦਾ ਸੀ ਪਰ ਮੈਨੂੰ ਮੌਕਾ ਨਹੀਂ ਮਿਲ ਰਿਹਾ ਸੀ ਭਾਬੀ ਬੜੀ ਅਨਜਾਨ ਬਣੀ ਹੋਈ ਸੀ ਉਹ ਕੋਈ ਗੱਲ ਨਹੀਂ ਸਮਝਦੀ ਸੀ ਮੈਨੂੰ ਲੱਗਦਾ ਸੀ ਕਿ ਬਹੁਤ ਭੋਲੀ ਆ ਜੋ ਮੇਰੇ ਇਸ਼ਾਰੇ ਨਹੀਂ ਸਮਝਦੀ ਇੱਕ ਦਿਨ ਰਾਤ ਨੂੰ ਮੈਂ ਭਾਬੀ ਦੇ ਕਮਰੇ 'ਚ ਗਿਆ ਮੈਂ ਕਿਹਾ ਭਾਬੀ ਮੇਰਾ ਨੈਟ ਖਤਮ ਹੋ ਗਿਆ ਤੁਸੀਂ ਮੈਨੂੰ ਆਪਣਾ ਹੌਟਸਪੌਟ ਦੇ ਦੋਗੇ ਤਾਂ ਕਹਿਣ ਲੱਗੀ ਹਾਂ ਹੁਣੇ ਦਿੰਨੀ ਆ ਫਿਰ ਮੈਂ ਕਿਹਾ ਭਾਬੀ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਮੈਂ ਇੱਥੇ ਬਹਿ ਕੇ ਫੋਨ ਚਲਾਣਾ ਕਹਿਣ ਲੱਗੀ ਹਾਂ ਹਾਂ ਕਿਉਂ ਨਹੀਂ ਮੇਰੀ ਮਾਂ ਉਸ ਸਮੇਂ ਸੌ ਚੁੱਕੀ ਸੀ ਅਸੀਂ ਤਿੰਨੋਂ ਅਲੱਗ-ਅਲੱਗ ਕਮਰਿਆਂ ਵਿੱਚ ਸੌਂਦੇ ਸੀ ਮੈਂ ਤਾਂ ਉੱਥੇ ਇੱਕ ਬਹਾਨੇ ਨਾਲ ਬੈਠਾ ਸੀ ਬਸ ਮੈਂ ਸੋਚਦਾ ਸੀ ਕਿ ਅੱਜ ਤਾਂ ਮੈਂ ਉਸ ਨਾਲ ਗੱਲ ਵਧਾ ਕੇ ਰਹਾਂਗਾ ਕਿਸੇ ਨਾ ਕਿਸੇ ਤਰ੍ਹਾਂ ਉਸ ਨੂੰ ਮਨਾ ਲਾਂਗਾ ਮੈਨੂੰ ਪਤਾ ਸੀ ਭਾਬੀ ਨੂੰ ਮਨਾਣਾ ਇੰਨਾ ਔਖਾ ਨਹੀਂ ਸੀ ਕਿਉਂਕਿ ਬਹੁਤ ਹੀ ਜ਼ਿਆਦਾ ਪੋੜੀ ਸੀ ਤੇ ਮੇਰੀ ਹਰ ਗੱਲ ਮੰਨ ਲੈਂਦੀ ਸੀ ਭਾਬੀ ਵੀ ਆਪਣਾ ਫੋਨ ਵੇਖ ਰਹੀ ਸੀ ਮੈਂ ਨੇੜੇ ਬੈਠ ਕੇ ਹੌਲੀ-ਹੌਲੀ ਉਸ ਦਾ ਹੱਥ ਫੜਿਆ ਉਹ ਮੇਰੇ ਮੂੰਹ ਵੱਲ ਵੇਖਣ ਲੱਗੀ ਤੇ ਤੂੰ ਆਪਣੇ ਕਮਰੇ ਵਿੱਚ ਜਾ ਪਰ ਮੈਂ ਉਸ ਦੀ ਗੱਲ ਨਾ ਸੁਣੀ ਤੇ ਫੋਨ ਚਲਾਉਂਦਾ ਉੱਥੇ ਹੀ ਲੰਮਾ ਪੈ ਗਿਆ ਜਾਣ ਬੁਝ ਕੇ ਮੈਂ ਅੱਖਾਂ ਮੀਚ ਲਈਆਂ ਤੇ ਮੈਨੂੰ ਕਹਿਣ ਲੱਗੀ ਕਿ ਜੇ ਤੈਨੂੰ ਨੀਂਦ ਆਉਂਦੀ ਤੂੰ ਆਪਣੇ ਕਮਰੇ ਵਿੱਚ ਜਾ ਕੇ ਸੋ ਪਰ ਮੈਂ ਉਸ ਦੀ ਗੱਲੋਂ ਅਣ ਸੁਣਿਆ ਕਰ ਦਿੱਤਾ ਸੀ ਮੈਂ ਜਾਗਦਾ ਪਿਆ ਸੀ ਜਾਣ ਬੁੱਝ ਕੇ ਅੱਖਾਂ ਬੀਚ ਲਿੱਤੀਆਂ ਸੀ ਤਾਂ ਕਿ ਉਸ ਨੂੰ ਲੱਗੇ ਕਿ ਮੈਂ ਸੌ ਗਿਆ ਉਸ ਨੇ ਮੈਨੂੰ ਬਹੁਤ ਵਾਰੀ ਜਗਾਇਆ ਪਰ ਮੈਂ ਜਾਣ ਬੁੱਝ ਕੇ ਨਹੀਂ ਉੱਠਿਆ ਥੋੜੇ ਸਮੇਂ ਬਾਅਦ ਭਾਬੀ ਇੱਕ ਪਾਸੇ ਲੰਮੀ ਪੈ ਗਈ ਜਦ ਸੌ ਗਈ ਤਾਂ ਮੈਂ ਹੌਲੀ ਹੌਲੀ ਉਸ ਦੇ ਕੰਬਲ ਵਿੱਚ ਗਿਆ ਉਹ ਸੁੱਤੀ ਸੀ ਤੇ ਉਹ ਗੂੜੀ ਨੀਂਦ ਵਿੱਚ ਸੀ ਪਰ ਉਸ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਮੈਂ ਉਸ ਦੇ ਨਾਲ ਛੇੜਖਾਨੀਆਂ ਕਰਦਾ ਰਿਹਾ ਇੰਨੇ ਸਮੇਂ ਤੱਕ ਥੋੜਾ ਜਿਹਾ ਜਾਗਣ ਲੱਗ ਪਈ ਮੈਂ ਫੇਰ ਚੁੱਪ ਕਰਕੇ ਸੌਣ ਦਾ ਨਾਟਕ ਕੀਤਾ ਜਦੋਂ ਦੁਬਾਰਾ ਚੰਗੀ ਤਰ੍ਹਾਂ ਸੌਂਗੀ ਤਾਂ ਮੈਂ ਉਸਦੇ ਹੱਥ ਰੱਖ ਦਿੱਤਾ ਉਸਨੇ ਇੱਕਦਮ ਕਿਹਾ ਕੀ ਹੋ ਰਿਹਾ ਮੈਂ ਉਸਦੇ ਮੂੰਹ ਤੇ ਹੱਥ ਰੱਖਿਆ ਤੇ ਕਿਹਾ ਭਾਬੀ ਚੁੱਪ ਕਰਕੇ ਸੌ ਜਾ ਤੇ ਉਸ ਦੀ ਬਾਹ ਫੜ ਕੇ ਉਸ ਨੂੰ ਕੰਬਲ ਵਿੱਚ ਪਾ ਲਿਆ ਐਦਾਂ ਕਰਕੇ ਉਸ ਨੂੰ ਪਤਾ ਨਹੀਂ ਕੀ ਹੋਇਆ ਉਸ ਰਾਤ ਅਸੀਂ ਬਹੁਤ ਮਜ਼ੇ ਕੀਤੇ ਪੂਰਾ ਇੰਜੋਏ ਕੀਤਾ ਤੇ ਅਸੀਂ ਦੋਵੇਂ ਉਸ ਰਾਤ ਪੂਰੀ ਰਾਤ ਮੇਰੀ ਭਾਬੀ ਦੇ ਕਮਰੇ ਚ ਰਹੀ ਆ ਤੇ ਜਦੋਂ ਸਵੇਰ ਦੇ 5 ਵਜੇ ਗਏ ਸੀ ਮੈਂ ਆਪਣੇ ਕਮਰੇ ਵਿੱਚ ਗਿਆ ਮੈਂ 5 ਵਜੇ ਜਾ ਕੇ ਸੁੱਤਾ ਉਸ ਦਿਨ ਮੈਂ ਕਾਲਜ ਵਿੱਚ ਨਹੀਂ ਗਿਆ ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ ਸੀ ਜਦੋਂ ਮੈਂ ਉੱਠ ਕੇ ਬਾਹਰ ਆਇਆ ਤਾਂ ਭਾਬੀ ਮੈਨੂੰ ਘੜਨ ਲੱਗੀ ਉੱਠ ਕੇ ਜਨਾਬ ਉਸ ਸਮੇਂ ਮੇਰੀ ਮਾਂ ਘਰ ਨਹੀਂ ਸੀ ਮੈਂ ਉਹਨਾਂ ਨੂੰ ਕਿਹਾ ਮੇਰੇ ਲਈ ਚਾਹ ਬਣਾ ਦੋ ਮੈਂ ਕਾਲਜ ਜਾਣਾ ਪਰ ਮੇਰੀ ਬਾਹ ਪੜ ਕੇ ਅੰਦਰ ਲੈ ਗਈ ਕਹਿਣ ਲੱਗੀ ਕਿਥੇ ਨਹੀਂ ਜਾਣਾ ਤੂੰ ਰਾਤ ਵਾਲੀ ਗੱਲਾਂ ਭੁੱਲ ਗਿਆ ਹੁਣ ਤੂੰ ਕਾਲਜ ਜਾਣਾ ਮੈਂ ਹੱਸਣ ਲੱਗ ਪਿਆ ਤੇ ਇਹ ਗੱਲ ਕਹਿ ਕੇ ਭਾਬੀ ਹੱਸਣ ਲੱਗੀ ਮੈਂ ਕਿਹਾ ਕਿ ਤੁਸੀਂ ਹੱਸਦੇ ਬੜਾ ਸੋਹਣਾ ਹੋ ਜੋ ਕੁਝ ਰਾਤ ਹੋਇਆ ਸੀ ਭਾਬੀ ਨੂੰ ਉਸ ਤੇ ਕੋਈ ਪਛਤਾਵਾ ਨਹੀਂ ਸੀ ਮੈਨੂੰ ਇਹ ਲੱਗਦਾ ਸੀ ਕਿ ਭਾਬੀ ਨੂੰ ਇਸ ਤੇ ਪਛਤਾਵਾ ਹੋਊਗਾ ਪਰ ਇਹ ਤਾਂ ਲੱਗਦਾ ਨਹੀਂ ਸੀ ਉਹ ਤਾਂ ਮੇਰੇ ਨਾਲ ਬੜੀ ਖੁਸ਼ ਸੀ ਮੈਨੂੰ ਕਹਿਣ ਲੱਗੀ ਤੂੰ ਤਾਂ ਕਮਾਲ ਹੀ ਕਰ ਦਿੱਤਾ ਅਤੇ ਫਿਰ ਮੈਨੂੰ ਕਹਿਣ ਲੱਗੀ ਜੋ ਹੋਣਾ ਸੀ ਸੋ ਹੋ ਗਿਆ ਪਰ ਹੁਣ ਇਹ ਗੱਲ ਕਿਸੇ ਨੂੰ ਦੱਸੀ ਨਾ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਖੁਸ਼ ਤਾਂ ਹੋ ਉਹ ਕਹਿੰਦੇ ਕਿ ਹਾਂ ਪਰ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ ਇਹ ਗੱਲ ਕਿਸੇ ਨੂੰ ਪਤਾ ਨਹੀਂ ਲੱਗਣੀ ਤਾ ਭਾਬੀ ਹਮੇਸ਼ਾ ਗੱਲ ਤੋਂ ਡਰਦੀ ਸੀ ਕਿ ਕਿਤੇ ਕਿਸੇ ਨੂੰ ਕੁਝ ਪਤਾ ਨਾ ਲੱਗ ਜਾਵੇ ਪਰ ਮੈਂ ਉਸ ਨੂੰ ਕਹਿ ਦਿੰਦਾ ਸੀ ਤੁਸੀਂ ਫਿਕਰ ਨਾ ਕਰੋ ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ ਤੁਸੀਂ ਮੇਰੇ ਨਾਲ ਇਦਾਂ ਹੀ ਖੁਸ਼ ਰਹੋ ਜਦੋਂ ਵੀ ਉਸਨੇ ਕਿਤੇ ਜਾਣਾ ਹੁੰਦਾ ਤਾਂ ਮੈਂ ਉਸ ਦੇ ਨਾਲ ਜਾਂਦਾ ਫਿਰ ਮੈਨੂੰ ਇੱਕ ਰਿਸ਼ਤਾ ਆਇਆ ਜੋ ਕੁੜੀ ਬਾਹਰੋਂ ਸੀ ਤੇ ਉਥੋਂ ਦੀ ਪੀਆਰ ਵੀ ਸੀ ਰਿਸ਼ਤਾ ਕੋਈ ਪਿੰਡ ਵਿੱਚੋਂ ਹੀ ਕਰਵਾਉਂਦਾ ਸੀ ਕੁੜੀ ਚਾਹੁੰਦੀ ਸੀ ਮੁੰਡਾ ਸੋਹਣਾ ਸੁਨੱਖਾ ਹੋਵੇ ਜਦੋਂ ਇਹ ਗੱਲ ਭਾਬੀ ਨੂੰ ਪਤਾ ਲੱਗੀ ਤਾਂ ਉਸਨੇ ਕਿਹਾ ਮੈਂ ਤੇਰਾ ਰਿਸ਼ਤਾ ਨਹੀਂ ਹੋਣ ਦੇਣਾ ਕਿਉਂਕਿ ਭਾਬੀ ਕਹਿੰਦੀ ਸੀ ਕਿ ਹੁਣ ਮੈਂ ਤੇਰੇ ਬਿਨਾ ਨਹੀਂ ਰਹਿ ਸਕਦੀ ਉਸ ਨੂੰ ਮੇਨਾਂ ਪਿਆਰ ਪੈ ਗਿਆ ਸੀ ਵੀਰੇ ਨੂੰ ਗਏ ਹੋਏ 2-3 ਸਾਲ ਹੋ ਗਏ ਸੀ ਉਹ ਇੱਕ ਵਾਰ ਵੀ ਘੇੜਾ ਲਾਉਣ ਨਹੀਂ ਆਇਆ ਸੀ ਮੈਂ ਤੇ ਭਾਬੀ ਹਮੇਸ਼ਾ ਇਕੱਠੇ ਰਹਿੰਦੇ ਸਾਡਾ ਦੋਨਾਂ ਦਾ ਪਿਆਰ ਜੋ ਪੈ ਗਿਆ ਸੀ ਪਰ ਮੈਨੂੰ ਇਸ ਗੱਲ ਤੋਂ ਡਰ ਲੱਗਦਾ ਸੀ ਕਿ ਜਦੋਂ ਵੀਰੇ ਨੂੰ ਪਤਾ ਲੱਗੂ ਤਾਂ ਸਾਡੇ ਦੋਨਾਂ ਪਰਿਵਾਰਾਂ ਵਿੱਚ ਦਰਾੜ ਪੈ ਜਾਣੀ ਹੈ ਜੋ ਮੈਂ ਨਹੀਂ ਚਾਹੁੰਦਾ ਸੀ ਪਰ ਮੇਰੀ ਪਰਜਾਈ ਆਪਣੀ ਜਿੱਤ ਤੇ ਅੜੀ ਸੀ ਕਿ ਮੈਂ ਤੈਨੂੰ ਵਿਆਹ ਨਹੀਂ ਕਰਾਉਣ ਦੇਣਾ ਜਿਵੇਂ ਵਿਆਹ ਲਈ ਹਾਂ ਕਰਤਾ ਸੀ ਤਾਂ ਭਾਬੀ ਕਹਿੰਦੀ ਸੀ ਕਿ ਮੈਂ ਸਭ ਨੂੰ ਸੱਚ ਦੱਸ ਦੂੰਗੀ ਕਿ ਤੂੰ ਮੇਨਾਂ ਧੋਖਾ ਕੀਤਾ ਤੂੰ ਮੇਰੀ ਜ਼ਿੰਦਗੀ ਨਾਲ ਖਲਵਾੜ ਕੀਤਾ ਮੈਂ ਉਸ ਨੂੰ ਕਿਹਾ ਤੁਸੀਂ ਫਿਕਰ ਨਾ ਕਰੋ ਮੈਂ ਵਿਆਹ ਕਰਵਾ ਕੇ ਤੁਹਾਡੇ ਨਾਲ ਵੀ ਰਿਸ਼ਤਾ ਰੱਖੂੰਗਾ ਕਹਿਣ ਲੱਗੀ ਤੂੰ ਤਾਂ ਵਿਆਹ ਕਰਵਾ ਕੇ ਚਲਾ ਜਾਏਗਾ ਮੇਰਾ ਕੀ ਹੋਊਗਾ ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਵੀ ਉੱਥੇ ਮਨਾ ਲਾਂਗਾ ਤੁਸੀਂ ਮੇਰੇ ਕੋਲ ਆ ਜਿਓ ਉਸਨੇ ਕਿਹਾ ਕਿ ਜੇ ਤੂੰ ਵਿਆਹ ਕਰਵਾਇਆ ਤਾਂ ਆਪਣੀਆਂ ਫੋਟੋਆਂ ਮੈਂ ਘਰ ਵਿੱਚ ਦੱਸ ਦਾਂਗੀ ਤਨੂ ਵੀ ਇਸ ਘਰ ਵਿੱਚ ਰਹਿਣ ਦੀ ਥਾਂ ਨਹੀਂ ਮਿਲੀ ਮੈਂ ਜਿਹੜੇ ਰਿਸ਼ਤੇ ਵਾਲਿਆਂ ਨੂੰ ਕੋਈ ਹਾਰਾ ਨਹੀਂ ਕੀਤੀ ਸੀ ਮਾਂ ਨੇ ਕਿਹਾ ਸੀ ਸੀ ਸਲਾਹ ਕਰਕੇ ਦੱਸਾਂਗੇ ਮੇਰੇ ਭਰਾ ਨੇ ਕਿਹਾ ਸੀ ਤੂੰ ਹਾਂ ਕਰ ਦੇ ਬਹੁਤੀ دیر ਨਾਲ ਮੈਂ ਇੱਕ ਦਿਨ ਭਾਬੀ ਨੂੰ ਬਿਠਾ ਕੇ ਸ਼ਹਿਰ ਲੈ ਗਿਆ ਤੇ ਇੱਕ ਹੋਟਲ ਦੇ ਕਮਰੇ ਵਿੱਚ ਜਾ ਕੇ ਉਸ ਨੂੰ ਬਹੁਤ ਸਮਝਾਇਆ ਕਿ ਜੇ ਇਸ ਤਰ੍ਹਾਂ ਵਿਆਹ ਨਹੀਂ ਕਰਾਉਂਗਾ ਤਾਂ ਆਪਣੇ ਘਰ ਆਪਣੇ ਰਿਸ਼ਤੇ ਬਾਰੇ ਪਤਾ ਲੱਗ ਜਾਊਗਾ ਤੁਹਾਨੂੰ ਪਤਾ ਹੀ ਹੈ ਘਰ ਪਤਾ ਲੱਗਣ ਤੋਂ ਬਾਅਦ ਕੀ ਹੋਊਗਾ ਤੁਹਾਡਾ ਵੀ ਕੁਝ ਨਹੀਂ ਬਚਣਾ ਤੇ ਮੇਰਾ ਵੀ ਅਪਾ ਦੋਵਾਂ ਨੂੰ ਘਰੋਂ ਕੱਢ ਦੇਣਗੇ ਤੁਹਾਡੀ ਵੀ ਜ਼ਿੰਦਗੀ ਬਰਬਾਦ ਹੋ ਜਾਣੀ ਆ ਤੇ ਮੈਂ ਵੀ ਹਮੇਸ਼ਾ ਲਈ ਆਪਣੇ ਘਰਦਿਆਂ ਦੀ ਨਜ਼ਰਾਂ ਵਿੱਚ ਢਿੱਕ ਜਾਣਾ ਮੇਰਾ ਭਰਾ ਮੇਰਾ ਰਿਸ਼ਤਾ ਤੋੜ ਦਊਗਾ ਉਹ ਕਹਿਣ ਲੱਗੀ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਘਰਦਿਆਂ ਨਾਲ ਰਿਸ਼ਤਾ ਟੁੱਟ ਤੱਕ ਪਜਾਵੇ ਕਿਉਂਕਿ ਇੱਕ ਦਿਨ ਤਾਂ ਇਹ ਹੋਣਾ ਹੀ ਆ ਮੈਂ ਤਾਂ ਤੇਰੇ ਨਾਲ ਹੀ ਰਹਿਣਾ ਮੈਂ ਤੇਰੇ ਭਰਾ ਨਾਲ ਨਹੀਂ ਰਹਿਣਾ ਬਸ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਕੱਟਣੀ ਆ ਤੂੰ ਫਿਕਰ ਨਾ ਕਰ ਆਪਾਂ ਦੋਵੇਂ ਰਲ ਕੇ ਨਵੀਂ ਦੁਨੀਆ ਬਸਾਵਾਂਗੇ ਉਹ ਤੇ ਤਾਂ ਦਿਲ ਤੇ ਦਿਮਾਗ ਤੇ ਬਸ ਮੇਰਾ ਹੀ ਨਾ ਚੜਿਆ ਸੀ ਮੈਂ ਵੀ ਉਹਨੂੰ ਚਾਹੁੰਦਾ ਸੀ ਪਰ ਮੈਂ ਆਪਣੇ ਘਰ ਵਾਲੋਂ ਵੇਖਦਾ ਸੀ ਕਿ ਸਾਰਿਆਂ ਨੂੰ ਪਤਾ ਲੱਗੂਗਾ ਤਾਂ ਚੰਗਾ ਨਹੀਂ ਹੋਊਗਾ ਸਾਰਿਆਂ ਨਾਲ ਰਿਸ਼ਤਾ ਟੁੱਟ ਜਾਊਗਾ ਤੇ ਜੋ ਬਦਨਾਮੀ ਹੋਊਗੀ ਉਹ ਵੱਖਰੀ ਆ ਪਰ ਭਾਬੀ ਇਸ ਗੱਲ ਨੂੰ ਨਹੀਂ ਸਮਝਦੀ ਸੀ ਮੈਂ ਉਸ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਧਿਆਨ ਤੋਂ ਉਸਨੇ ਕਹਿ ਦਿੱਤਾ ਕਿ ਹੁਣ ਤੂੰ ਮੈਨੂੰ ਛੱਡਣ ਦਾ ਮਾਰਾ ਹੀ ਸਭ ਕਰਦਾ ਮੈਨੂੰ ਸਭ ਪਤਾ ਕਿ ਤੂੰ ਮੈਨੂੰ ਪਿਆਰ ਨਹੀਂ ਕਰਦਾ ਪਰ ਮੈਂ ਉਸ ਨੂੰ ਕਿਹਾ ਕਿ ਮੈਂ ਇਦਾਂ ਨਹੀਂ ਕਰ ਸਕਦਾ ਉਹ ਕਹਿਣ ਲੱਗੀ ਉਹ ਤਾਂ ਬਾਤ ਦੀਆਂ ਗੱਲਾਂ ਨੇ ਕੀ ਪਤਾ ਕਦੋਂ ਕੌਣ ਬਦਲ ਜਾਵੇ ਮੈਂ ਤੇਰੇ ਤੇ ਯਕੀਨ ਨਹੀਂ ਕਰ ਸਕਦੀ ਅਤੇ ਮੈਂ ਬਹੁਤ ਹੀ ਅੱਗੇ ਵੱ ਚੁੱਕੀ ਹਾਂ ਹੁਣ ਮੈਂ ਪਿੱਛੇ ਨਹੀਂ ਮੁੜਨਾ ਪਹਿਲੀ ਗੱਲ ਤਾਂ ਇਹ ਮੈਂ ਤੇਰਾ ਵਿਆਹ ਕਿਸੇ ਨਾਲ ਹੁਣ ਦਾ ਵੇਖ ਨਹੀਂ ਸਕਦੀ ਮੈਂ ਸਿਰਫ ਇਹੀ ਚਾਹੁੰਦੀ ਆ ਕਿ ਤੂੰ ਹਮੇਸ਼ਾ ਮੇਰਾ ਹੀ ਰਹੇ ਇਹ ਗੱਲ ਪੱਕੀ ਆ ਮੈਂ ਘਰ ਜਾ ਕੇ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਮੈਂ ਜੇ ਵਿਆਹ ਨਹੀਂ ਕਰਾਣਾ ਤੁਸੀਂ ਕੁੜੀ ਵਾਲਿਆਂ ਨੂੰ ਜਵਾਬ ਦੇ ਦਿਓ ਇਹ ਗੱਲ ਭਾਬੀ ਨੇ ਆਪਣੀ ਅੱਖਾਂ ਸਾਹਮਣੇ ਮੇਰੇ ਕੋਲੋਂ ਮਾਣਕ ਵਾਈ ਸੀ ਮੇਰੀ ਮਾਂ ਮੈਨੂੰ ਗੁੱਸੇ ਹੋ ਰਹੀ ਸੀ ਕਿ ਇਨਾ ਵਧੀਆ ਰਿਸ਼ਤਾ ਤੂੰ ਕਿਉਂ ਛੱਡ ਰਿਹਾ ਪਰ ਮੈਂ ਉਸ ਨੂੰ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਣਾ ਤਾਨੂੰ ਇੱਕ ਵਾਰੀ ਕਹਿ ਦਿੱਤਾ ਮੈਂ ਵਿਆਹ ਕਰਾਉਣ ਵਿੱਚ ਬਿਲਕੁਲ ਵੀ ਰਾਜੀ ਨਹੀਂ ਮਾਂ ਕਹਿਣ ਲੱਗੀ ਚਲ ਠੀਕ ਆ ਵਿਆਹ ਨਹੀਂ ਕਰਦੇ ਤੂੰ ਰਿਸ਼ਤਾ ਪੱਕਾ ਕਰਵਾ ਲੈ ਇਹ ਜੇ ਰਿਸ਼ਤੇ ਬਾਰ ਬਾਰ ਨਹੀਂ ਮਿਲਦੇ ਤੀ ਯਾਰ ਕੁੜੀ ਆ ਤੇਰੀ ਜ਼ਿੰਦਗੀ ਸੈੱਟ ਹੋ ਜਾਊਗੀ ਹੋਰ ਤੈਨੂੰ ਕੀ ਚਾਹੀਦਾ ਇਹ ਕਦੇ ਨਾਕੇਵੇਂ ਮਾਂ ਨੂੰ ਕਹਿ ਦਿੱਤਾ ਮੈਂ ਵਿਆਹ ਨਹੀਂ ਕਰਾਉਣਾ ਜੇ ਤੂੰ ਮੈਨੂੰ ਇਸ ਲਈ ਤੰਗ ਕੀਤਾ ਤਾਂ ਮੈਂ ਆਪਣੀ ਜਾਨ ਦੇ ਦੇਣੀ ਆ ਮੇਰੀ ਗੱਲ ਸੁਣ ਕੇ ਚੁੱਪ ਹੋ ਗਈ ਫਿਰ ਮੇਰੀ ਮਾਂ ਮੈਨੂੰ ਕਹਿਣ ਲੱਗੀ ਜੇ ਤੂੰ ਕਿਸੇ ਨੂੰ ਪਸੰਦ ਕਰਦਾ ਤਾਂ ਮੈਨੂੰ ਦੱਸ ਮੈਂ ਉਸ ਨੂੰ ਕਿਹਾ ਹਾਂ ਮੈਂ ਕਿਸੇ ਕੁੜੀ ਨੂੰ ਪਸੰਦ ਕਰਦਾ ਬਸ ਇਸੇ ਕਰਕੇ ਤੁਸੀਂ ਇਸ ਵਿਆਹ ਨੂੰ ਨਾ ਕਰ ਦਿਓ ਮੈਂ ਵਿਆਹ ਨਹੀਂ ਕਰ ਸਕਦਾ ਮੇਰੀ ਮਾਂ ਨੇ ਕੁੜੀ ਵਾਲਿਆਂ ਨੂੰ ਨਾ ਕਰ ਦਿੱਤੀ ਇੱਕ ਦਿਨ ਅਸੀਂ ਤਿੰਨੇ ਬੈਠੇ ਰੋਟੀ ਖਾ ਰਹੇ ਸੀ ਮੇਰੀ ਮਾਂ ਭਾਬੀ ਨੂੰ ਕਹਿਣ ਲੱਗੀ ਵੇਖ ਲੈ ਤੇਰੇ ਦਿਉ ਨੇ ਕੁੜੀ ਪਸੰਦ ਕਰ ਲਈ ਇਸ ਨੇ ਆਪਾਂ ਨੂੰ ਦੱਸਿਆ ਤੱਕ ਨਹੀਂ ਅੱਜ ਕੱਲ ਦੇ ਜਵਾਨ ਆਪਣੀ ਪਸੰਦ ਦੀ ਕੁੜੀ ਲੱਭ ਲੈਂਦੇ ਨੇ ਮਾਪਿਆਂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਮੈਂ ਉਸ ਨੂੰ ਕਿਹਾ ਮਾਂ ਇਦਾਂ ਦੀ ਕੋਈ ਗੱਲ ਨਹੀਂ ਨਹੀਂ ਭਾਬੀ ਮੇਰੇ ਮੂੰਹ 'ਵਲ ਬੜਾ ਔਖਾ ਜਿਹਾ ਬੇਕਰੀ ਸੀ ਉਸ ਨੂੰ ਲੱਗਿਆ ਸੀ ਕਿ ਸ਼ਾਇਦ ਇਹ ਗੱਲ ਸੱਚ ਹੈ ਪਰ ਮੈਂ ਤਾਂ ਮੇਰੀ ਮਾਂ ਨੂੰ ਬਾਹਰ ਨਾ ਲਾਇਆ ਸੀ ਬਸ ਇਸੇ ਤਰ੍ਹਾਂ ਮੇਰਾ ਤੇ ਭਾਬੀ ਦਾ ਮਿਲਣਾ ਮਲਾਉਣਾ ਲੱਗਿਆ ਰਿਹਾ ਇੱਕ ਦਿਨ ਭਰਾ ਦਾ ਫੋਨ ਆਇਆ ਉਸ ਨੇ ਦੱਸਿਆ ਕਿ ਇੰਡੀਆ ਆ ਰਿਹਾ ਹੈ ਅਤੇ ਕੁਝ ਸਮਾਂ ਭਾਬੀ ਨਾਲ ਬਤਾਉਂਗਾ ਮੈਂ ਚਾਹੁੰਦਾ ਸੀ ਕਿ ਅਸੀਂ ਦੋਵੇਂ ਘੁੰਮਣ ਜਾਈਏ। ਉਹ ਉਸਦੀ ਗੱਲ ਸੁਣ ਕੇ ਪਤਾ ਨਹੀਂ ਕਿਉਂ ਮੇਰੇ سینੇ ਵਿੱਚ ਅੱਗ ਲੱਗ ਗਈ। ਜਦੋਂ ਉਸਨੇ ਗੱਲ ਕਹੀ ਕਿ ਅਸੀਂ ਦੋਨਾਂ ਨੇ ਘੁੰਮਣ ਜਾਣਾ ਤਾਂ ਮੇਰੇ ਕੋਲੋਂ ਗੱਲ ਬਰਦਾਸ਼ਤ ਨਹੀਂ ਹੋ ਰਹੀ ਸੀ। ਪਤਾ ਨਹੀਂ ਕਿਉਂ ਮੈਨੂੰ ਜੈਲਸੀ ਫੀਲ ਹੋ ਰਹੀ ਸੀ। ਲੱਗ ਰਿਹਾ ਸੀ ਕਿ ਮੈਂ ਵੀ ਉਸ ਨੂੰ ਕਿਸੇ ਹੋਰ ਨਾਲ ਨਹੀਂ ਦੇਖ ਸਕਦਾ। ਮੈਨੂੰ ਵੀ ਉਸ ਦੇ ਨਾਲ ਕਾਫੀ ਲਗਾਵ ਜੋ ਹੋ ਗਿਆ ਸੀ। ਮੈਂ ਤੇ ਭਾਬੀ ਨੇ ਪਲਾਨ ਬਣਾ ਰਿਆ ਸੀ ਕਿ ਮੇਰੇ ਭਰਾ ਦੇ ਆਉਣ ਤੋਂ ਪਹਿਲਾਂ ਅਸੀਂ ਦੋਵੇਂ ਭੱਜ ਜਾਣਾ। ਇਹਨਾਂ ਵਿੱਚ ਮੈਂ ਆਪਣੀ ਭਾਬੀ ਨੂੰ ਫੋਨ ਕਰਕੇ ਦੱਸ ਦਿੱਤੀ ਸੀ ਉਹ ਤਾਂ ਮੇਰੀ ਗੱਲ ਸੁਣ ਕੇ ਸਾਨੂੰ ਗਾਣਾ ਹੀ ਕੱਟਣ ਲੱਗ ਪਈ ਤੇ ਕਹਿਣ ਲੱਗੀ ਤੁਹਾਨੂੰ ਸ਼ਰਮ ਨਹੀਂ ਆਈ ਇਹ ਕੰਮ ਕਰਦੇ ਹੋਏ ਤੂੰ ਆਪਣੇ ਭਰਾਵਾਂ ਨੂੰ ਧੋਖਾ ਕਰ ਦਿੱਤਾ ਮੇਰੀ ਮਾਂ ਕਹਿਣ ਲੱਗੀ ਕਿ ਤੂੰ ਨਾ ਜੰਮਦਾ ਤਾਂ ਚੰਗਾ ਸੀ ਜੇ ਤੂੰ ਇਦਾਂ ਸਾਡੇ ਮੂੰਹ ਤੇ ਕਾਲ ਖਰਾਉਣੀ ਸੀ ਦੋਸਤੋ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੁਹਾਨੂੰ ਬਹੁਤ